ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Truck ਥੱਲੇ ਆਉਣ ਦੇ ਕਾਰਨ ਇੱਕ ਔਰਤ ਦੀ ਦਰਦਨਾਕ ਮੌਤ ਹੋ ਗਈ ਹੈ। ਦਰਅਸਲ Garhshankar nangal ਰੋਡ ਤੇ ਇੱਕ ਔਰਤ ਦੀ ਟਰੱਕ ਹੇਠਾਂ ਆਉਣ ਦੇ ਕਾਰਨ ਦਰਦਨਾਕ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਸਰਬਜੀਤ ਕੌਰ, ਉਮਰ 65 ਸਾਲ, ਪਤਨੀ ਮੋਹਨ ਸਿੰਘ, ਵਾਸੀ ਪਿੰਡ ਭੰਮੀਆਂ, ਕੋਆਪਰੇਟਿਵ ਬੈਂਕ ਤੋਂ ਪੈਨਸ਼ਨ ਕਢਵਾ ਕੇ ਨੰਗਲ ਰੋਡ ਤੇ ਪੈਦਲ ਸੜਕ ਕਿਨਾਰੇ ਆਪਣੇ ਪਿੰਡ ਵੱਲ ਜਾ ਰਹੀ ਸੀ ਤਾਂ ਪਿੱਛੇ ਤੋਂ ਆ ਰਹੇ ਇੱਕ ਟਰੱਕ ਦੀ ਲਪੇਟ ਦੇ ਵਿੱਚ ਆ ਗਈ, ਜਿਸ ਕਾਰਨ ਉਸ ਦੀ ਮੌਕੇ ਤੇ ਦਰਦਨਾਕ ਮੌਤ ਹੋ ਗਈ। police ਨੇ ਮੌਕੇ ਉੱਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਸਿਵਲ ਹਸਪਤਾਲ ਗੜ੍ਹਸ਼ੰਕਰ ਵਿਖੇ ਰਖਵਾ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਗੜ੍ਹਸ਼ੰਕਰ ਤੋਂ Punjab TV prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਜਿੱਦਾਂ ਤੁਹਾਨੂੰ ਪਤਾ ਹੈ ਕਿ ਗੜ੍ਹਸ਼ੰਕਰ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਆ, ਕਿਉਂਕਿ ਛੋਟੇ ਛੋਟੇ ਰੋਡ ਆ, ਟ੍ਰੈਫਿਕ ਬਹੁਤ ਜ਼ਿਆਦਾ ਕੰਟਰੋਲ ਨਹੀਂ ਹੋ ਰਹੀ ਆ। ਇਸ ਕਰਕੇ ਹਾਦਸੇ ਨਿੱਤ ਹੋ ਰਹੇ ਆ, ਨਿੱਤ ਇਸ ਰੋਡ ਤੇ ਐਕਸੀਡੈਂਟ ਹੁੰਦਾ, ਹਮੇਸ਼ਾ ਜ਼ਿਆਦਾਤਰ ਮੌਤ ਹੀ ਹੁੰਦੀ ਆ। ਕਿਉਂਕਿ ਅੱਜ ਵੀ ਤੁਸੀਂ ਦੇਖਿਆ ਇੱਕ ਲੇਡੀ ਵਿਚਾਰੀ ਪੈਦਲ ਜਾ ਰਹੀ ਸੀ, ਉਹ ਚੱਕਰ ਆਉਣ ਕਰਕੇ ਨਾ ਤੇ ਡਿੱਗੇ, ਉੱਪਰ ਦੀ ਟਰੱਕ ਲੰਘ ਗਿਆ। ਕਿਉਂਕਿ ਲੰਘਣ ਲਈ ਜਗ੍ਹਾ ਵੀ ਹੈ ਨਹੀਂ, ਨਾ ਟਰੱਕ ਲਈ ਖਾਸੀ ਜਗ੍ਹਾ ਹੈ ਕਿ ਲੰਘਣ ਵਾਸਤੇ, ਡਬਲ ਤਾਂ ਲੰਘ ਨਹੀਂ ਸਕਦਾ, ਕਿਉਂਕਿ 18 ਕੁ ਫੁੱਟ ਚੌੜਾ ਰਸਤਾ, ਸਿਰਫ ਉਨੀ ਕੁ ਟ੍ਰੈਫਿਕ ਲੰਘ ਸਕਦੀ ਹੈ ਜਿੰਨੀ ਕੁ ਹੋਵੇ, ਪਰ ਇੱਥੇ ਜ਼ਿਆਦਾ ਬਹੁਤ ਜ਼ਿਆਦਾ ਟ੍ਰੈਫਿਕ ਆ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਦਿਨੇ ਤਾਂ ਟਿੱਪਰਾਂ ਨੂੰ ਬੰਦ ਕੀਤਾ ਜਾਵੇ, ਜਿਹੜੇ ਓਵਰਲੋਡ ਗੱਡੀਆਂ, ਸਿਰਫ ਇੱਕ ਹੀ ਇੱਦਾਂ ਦੀ ਗੱਡੀ ਲੰਘ ਜਾਂਦੀ ਆ ਕਿ ਇੰਨੀ ਓਵਰਲੋਡ ਹੁੰਦੀ ਆ, ਇੱਕ ਹੀ ਗੱਡੀ ਲੰਘ ਸਕਦੀ ਹੈ ਇੱਥੇ, ਤਾਂ ਫਿਰ ਦੂਜੀ ਪਾਸੇ ਤਾਂ ਆਉਣਾ ਬੰਦ ਹੀ ਹੋ ਜਾਂਦਾ।
ਹੋਇਆ ਜੀ ਇਹ?
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਨੰਗਲ ਰੋਡ ਤੇ ਇੱਕ ਐਕਸੀਡੈਂਟ ਹੋਇਆ ਟਰੱਕ ਦੇ ਨਾਲ, ਤੇ ਅਸੀਂ ਮੌਕੇ ਤੇ ਪੁੱਜੇ, ਜਿੱਥੇ ਜਾ ਕੇ ਅਸੀਂ ਦੇਖਿਆ ਤਾਂ ਇੱਕ ਔਰਤ, ਜਿਹਦਾ ਨਾਮ ਸਾਨੂੰ ਪਤਾ ਲੱਗਾ ਵੀ ਸਰਬਜੀਤ ਕੌਰ, ਪਤਨੀ ਮੋਹਨ ਸਿੰਘ, ਵਾਸੀ ਭੰਮੀਆਂ, ਉਮਰ ਉਹਨਾਂ ਦੀ ਕਰੀਬ 65 ਸਾਲ ਹੈਗੀ ਹੈ, ਜਿਨ੍ਹਾਂ ਦੀ ਆਪਣਾ ਲਾਸ਼ ਨੂੰ ਲਿਆ ਕੇ ਮੋਰਚੇ ਵਿੱਚ ਰੱਖ ਦਿੱਤਾ। ਉਸ ਤੋਂ ਬਾਅਦ ਜਿਹੜੀ police ਦੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।